3-4 ਦਿਨਾਂ ਤੋਂ ਭੂਤ ਸਵਾਰ ਹੋ ਰਿਹਾ ਕਿ ਸਾਫ਼ ਸਫਾਈ ਕਰਨੀ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਵਧੀਆ। ਤੇ ਮੈਂ ਕਰ ਰਹੀ ਹਾਂ ਅੱਜ ਉੱਪਰ ਜਿਹੜੇ ਛੱਤ ਤੇ ਐਲੋਵੀਰਾ ਲੱਗੀ ਹੋਈ ਆ, ਇਹਨਾਂ ਗਮਲਿਆਂ ਨੂੰ ਖਾਲੀ ਕਰੂੰਗੀ ਤੇ ਇਹਨਾਂ 'ਚ ਮਨੀ ਪਲਾਂਟ ਵੀ ਲਗਾਉਣਾ। ਤੇ ਜਿਹੜੀ ਫਾਲਤੂ ਐਲੋਵੀਰਾ ਹੋ ਰਹੀ ਹੈ ਨਾ, ਇਹਨਾਂ ਨੂੰ ਵਿੱਚੋਂ ਵਿੱਚੋਂ ਸਾਰੀ ਪੱਟ ਦੇਣੀ ਆ, ਜੋ ਵੀ ਬੇਬੀ ਪਲਾਂਟ ਹੋ ਰਿਹਾ ਜਾਂ ਦੂਜੇ ਗਮਲੇ ਖਾਲੀ ਕਰਨ ਤੋਂ ਬਾਅਦ ਉਹ ਜਿਹੜੀ ਐਲੋਵੀਰਾ ਹੋ ਗਈ, ਉਹ ਲਗਾਵਾਂਗੇ ਨੀਚੇ। ਪਲਾਟ ਜਿਹੜਾ ਸਾਫ਼ ਕਰਿਆ ਸੀ ਤੇ ਦੋ ਤਿੰਨ ਗਮਲਿਆਂ 'ਚ ਰੱਖੂੰਗੀ ਬਸ, ਬਾਕੀ ਸਾਰੀ ਨੀਚੇ ਲਗਾ ਦੂੰਗੀ। ਇਹ ਵਾਲੇ ਗਮਲੇ ਦੇ ਵਿੱਚ ਵੀ ਐਲੋਵੀਰਾ ਸੀ, ਉਹ ਸਾਰੀ ਮੈਂ ਪੱਟ ਦਿੱਤੀ ਆ ਤੇ ਹੁਣ ਖੁਰਪੀ ਦੇ ਨਾਲ ਇਹ ਸਾਰਾ ਗਮਲਾ ਖਾਲੀ ਕਰੂੰਗੀ। ਇਹ ਪੂਰਾ ਗਮਲਾ ਐਲੋਵੀਰਾ ਦੇ ਜੜ੍ਹਾਂ ਨਾਲ ਭਰਿਆ ਹੋਇਆ ਸੀ। ਐਲੋਵੀਰਾ ਵੀ ਬਹੁਤ ਹੋ ਰਹੀ ਸੀ। ਪਹਿਲਾਂ ਐਲੋਵੀਰਾ ਹੁੰਦੀ ਨਹੀਂ ਹੁੰਦੀ ਸੀ ਤੇ ਮੈਨੂੰ ਤਾਂ ਲੱਗਦਾ ਸੀ ਕਿ ਹੁੰਦੀ ਨਹੀਂ ਹੈਗੀ, ਤੇ ਹੁਣ ਫਿਰ ਮੈਂ ਜਿੱਥੇ ਵੀ ਗਮਲਾ ਦੇਖਿਆ, ਮੈਂ ਸਭ 'ਚ ਐਲੋਵੀਰਾ ਲਾਈ ਜਾਂਦੀ ਸੀ। ਉਹ ਐਲੋਵੀਰਾ ਇੰਨੀ ਜ਼ਿਆਦਾ ਹੋ ਗਈ ਕਿ ਮੈਨੂੰ ਹੁਣ ਸਫਾਈ ਕਰਨ ਦੀ ਲੋੜ ਪਈ। ਫਿਰ ਮੈਂ ਪਹਿਲਾਂ ਨੀਚੇ ਸਾਰਾ ਪਲਾਟ ਸਾਫ਼ ਕਰਿਆ ਸੀ। ਪਲਾਟ ਦੇ ਇੱਕ ਸਾਈਡ 'ਤੇ ਇੱਟਾਂ ਸੀਗੀਆਂ, ਸਾਰੀਆਂ ਪੱਟ ਪੱਟ ਕੇ ਉਹਨਾਂ ਨੂੰ ਆਲੇ ਦੁਆਲੇ ਬਾਊਂਡਰੀ ਬਣਾਈ। ਮੇਰੇ 5 ਦਿਨ ਫੁੱਟ ਗਏ ਸਾਫ਼ ਸਫਾਈ 'ਚ। ਫਿਰ ਪਲਾਟ 'ਤੇ ਸਾਰੇ ਜਿੰਨਾ ਕਬਾੜ ਸੀਗਾ, ਉਹਨੂੰ ਅੱਗ ਲਗਾਈ ਤੇ ਬਸ ਇਹੀ ਕੰਮਾਂ 'ਚ ਲੱਗੀ ਹੋਈ ਹਾਂ। ਤੇ ਫਿਰ ਮੈਂ ਛੱਤ 'ਤੇ ਆਈ ਸੀ, ਮੇਰੇ ਵਾਲ ਖੁੱਲ੍ਹ ਗਏ। ਮੈਂ ਛੱਤ 'ਤੇ ਆਈ ਸੀ, ਫਿਰ ਮੈਂ ਇਹ ਸੋਚਿਆ ਕਿ ਹੁਣ ਇਹ ਐਲੋਵੀਰਾ ਵਾਲਾ ਕੰਮ ਵੀ ਕਰ ਲਾਂ। ਮੇਰੇ ਸਾਰੇ ਹੱਥਾਂ 'ਤੇ ਜ਼ਖਮ ਹੋ ਗਏ ਐਲੋਵੀਰਾ ਦੇ ਕੰਡੇ ਵੱਜ ਵੱਜ ਕੇ, ਬਹੁਤ ਹਾਲਤ ਖਰਾਬ ਹੋ ਗਈ। ਸੱਟਾਂ ਵੀ ਵੱਜੀਆਂ, ਹੱਥ 'ਤੇ ਖੁਰਪੀ ਵੀ ਵੱਜੀ। ਫਿਰ ਵੀ ਮੈਂ ਸੋਚਿਆ ਕਿ ਕਰਨੀ ਆ, ਇੰਨੇ ਗਮਲੇ ਭਰੇ ਹੋਏ ਐਲੋਵੀਰਾ ਨਾਲ, ਇਹ ਸਾਰੇ ਸਾਫ਼ ਕਰਨੇ ਆ ਮੈਂ। ਦੇਖੋ ਕਿੰਨੀ ਐਲੋਵੀਰਾ ਹੈ, ਇੱਕ ਇੱਕ ਗਮਲਾ ਸਾਫ਼ ਕਰਿਆ ਮੈਂ। ਬਸ ਹੁਣ ਮੈਂ ਸਿਰਫ ਦੋ ਗਮਲਿਆਂ ਦੇ ਵਿੱਚ ਇੱਕ ਟੱਬ 'ਚ ਐਲੋਵੀਰਾ, ਉਹ ਵੀ ਐਨ ਵਧੀਆ ਮੋਟੀ ਮੋਟੀ ਹੋ ਰਹੀ ਆ। ਬਾਕੀ ਸਾਰੀ ਐਲੋਵੀਰਾ ਮੈਂ ਪੱਟਤੀ ਆ। ਸਾਰੇ ਗਮਲੇ ਸਾਫ਼ ਕਰ ਦਿੱਤੇ ਆ, ਦੋ ਗਮਲਿਆਂ 'ਚ ਰੱਖੀ ਬਸ, ਬਾਕੀ ਸਾਰੇ ਗਮਲਿਆਂ 'ਚ ਕੱਢਤੀ ਆ, ਨੀਚੇ ਸਿੱਟੀ ਆ। ਨੀਚੇ ਸਿੱਟ ਕੇ ਉੱਥੇ ਲਗਾ ਦਾਂਗੇ, ਹੋ ਜੂਗੀ ਆਪਣੇ ਆਪ। ਤੇ ਹੁਣ ਮੈਂ ਲੱਗੀ ਹੋਈ ਹਾਂ ਸਾਫ਼ ਸਫਾਈ ਕਰਨ। ਬਹੁਤ ਮਿਹਨਤ ਦਾ ਕੰਮ ਸੀਗਾ, ਪਰ ਛੱਤ ਵੀ ਸਾਫ਼ ਹੋ ਗਈ ਆ। ਆਹ ਦੋ ਗਮਲੇ ਰੱਖੇ ਬਸ, ਇਹਨਾਂ 'ਚ ਰੱਖੇ, ਇੱਕ ਟੱਬ 'ਚ ਹੋ ਰਹੀ ਆ। ਬਾਕੀ ਆ ਮਿੱਟੀ ਆ ਦੁਬਾਰਾ ਗਮਲਿਆਂ 'ਚ ਪਾ ਕੇ ਇਹਨਾਂ 'ਚ ਲਗਾ ਦੂੰਗੀ ਮਨੀ ਪਲਾਂਟ। ਨੀਚੇ ਜਿਹੜੇ ਸੀਗੇ ਸੁੰਡੀਆਂ ਨੇ ਖਰਾਬ ਕਰਤਾ ਸੀ, ਬਹੁਤ ਐਲੋਵੀਰਾ ਸੀਗੀ ਇਹ। ਫਿਰ ਸਾਰੀ ਮੈਂ ਤੇ ਲਵ ਨੇ ਲਗਾਈ। ਸਾਨੂੰ ਪੂਰੇ 5 ਦਿਨ ਲੱਗ ਗਏ ਸੀ ਇਹ ਸਾਫ਼ ਸਫਾਈਆਂ ਦੇ ਵਿੱਚ, ਰੋਜ਼ ਥੋੜ੍ਹਾ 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 ਕਰਦੇ। ਹਰ ਕੰਮ 'ਚ ਮਿਹਨਤ ਲੱਗਦੀ ਹੈ। ਚਲੋ ਹੁਣ ਮਨ ਦੀ ਤਸੱਲੀ ਹੈ ਵੀ ਸਾਰਾ ਸਾਫ਼ ਸਫਾਈ ਹੋ ਗਈ ਹੈ। ਜੋ ਵੀ ਕੂੜਾ ਕਬਾੜ ਸੀਗਾ, ਉਹ ਮੈਂ ਸਾਰਾ ਕੱਢ ਦਿੱਤਾ ਹੈ। ਪਹਿਲਾਂ ਉੱਪਰ ਤੋਂ ਐਲੋਵੀਰਾ ਪੱਟੀ ਸੀ, ਫਿਰ ਨੀਚੇ ਲਗਾਈ, ਬਹੁਤ ਮਿਹਨਤ ਹੋਈ ਆ।
ਇੱਥੇ ਸਾਰੀ ਲਗਾਤੀ ਆ। ਇਹ ਸਾਫ਼ ਸਫਾਈ ਕਰਨੇ ਨੂੰ ਬਹੁਤ ਮਿਹਨਤ ਲੱਗੀ ਮੈਨੂੰ।
ਹੋਣੀ ਹੋਊਗੀ, ਹੋ ਜੂਗੀ। ਵੈਸੇ ਪਾਣੀ ਪਾ ਰਿਹਾ, ਹੋ ਤਾਂ ਜਾਂਦੀ ਹੈ, ਐਲੋਵੀਰਾ ਤਾਂ ਹੋ ਹੀ ਜਾਂਦੀ ਹੈ। ਅਸਲ ਵਿੱਚ ਮੇਨ ਇਹ ਆ ਕਿ ਪਲਾਟ ਸਾਫ਼ ਕਰਨਾ ਹੈ, ਨਹੀਂ ਤਾਂ ਇੱਥੇ ਲੋਕਾਂ ਨੇ ਗੰਦ ਪਾ ਪਾ ਕੇ ਨਾਸ ਮਾਰਿਆ ਪਿਆ। ਸ਼ਰਮ ਲਾਹ ਕੇ ਰੱਖੀ ਲੋਕਾਂ ਨੇ। ਬੋਲ ਬੋਲ ਕੇ ਥੱਕ ਗਏ, ਫਿਰ ਵੀ ਰਾਤ ਨੂੰ ਚੋਰੀਆਂ ਸਿੱਟੀ ਜਾਂਦੇ ਆ। ਪਰ ਪਹਿਲਾਂ ਨਾਲੋਂ ਤਾਂ ਠੀਕ ਆ, ਪਹਿਲਾਂ ਜ਼ਿਆਦਾ ਗੰਦ ਸੀ। ਇੱਥੇ ਮੈਂ ਲਗਾਇਆ ਗੁੜਹਲ ਲਗਾਇਆ, ਤਾਂ ਦੇਖਦੇ ਹੁੰਦੇ ਕਿ ਨਹੀਂ। ਚਲੋ, ਪਲਾਟ ਸਾਫ਼ ਹੋ ਗਿਆ। 5 ਦਿਨਾਂ ਦੀ ਮਿਹਨਤ ਹੈ ਇਹ।